ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਮੈਂ ਤੁਹਾਡੇ ਨਾਲ ਬਾਈ ਇੱਕ ਏਅਰ ਡ੍ਰੌਪ ਸਾਂਝਾ ਕਰਨ ਲੱਗਿਆ ਕ੍ਰਿਪਟੋ ਕਰੰਸੀ ਦਾ। ਸੋ ਫਰੀ ਵਾਲਾ ਏਅਰ ਡ੍ਰੌਪ ਹੈ, ਇਹਨੂੰ ਜੁਆਇਨ ਕਰੋ ਤੇ ਕੁਆਇਨ ਮਿਲਦੇ ਆ। ਤੇ ਆਪਾਂ ਵੀਰੇ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਮੈਂ ਤੁਹਾਨੂੰ ਸਕਰੀਨ ਤੇ ਲੈ ਕੇ ਜਾਣਾ, ਦਿਖਾਣਾ ਮੈਂ ਤੁਹਾਨੂੰ ਅਗਲਾ ਪ੍ਰੋਸੈਸ ਕੀ ਹੈ।
ਸੋ ਆਪਾਂ ਆ ਚੁੱਕੇ ਹਾਂ ਹੁਣ ਸਕਰੀਨ ਤੇ। ਵੀਡੀਓ ਦੇ ਨੀਚੇ ਦਿੱਤੇ link ਤੇ ਤੁਸੀਂ ਕਲਿੱਕ ਕਰਨਾ ਹੈ ਤੇ ਇਹ ਤੁਹਾਨੂੰ ਆਪਣੇ ਆਪ ਬਰਾਊਜ਼ਰ ਤੋਂ ਅੱਗੇ ਐਪ ਤੇ ਲੈ ਜਾਊਗਾ, ਜਿਹਦਾ ਨਾਮ ਹੈਗਾ ਬਲੌਕ ਨੈਟਵਰਕ। ਉਹਨੂੰ ਇੰਸਟਾਲ ਕਰ ਦੇਣਾ। ਜਦੋਂ ਉਹ ਐਪ ਰਨਿੰਗ ਹੋ ਰਹੀ ਹੈ ਤਾਂ ਥੋੜ੍ਹਾ ਸਮਾਂ ਜ਼ਰੂਰ ਲੈਂਦੀ ਹੈ। ਤੇ ਹੁਣ ਆਪਣੀ ਜਿਹੜੀ ਐਪ ਹੈ ਉਹ ਓਪਨ ਹੋਣ ਵਾਲੀ ਹੈ। ਓਪਨ ਹੋ ਚੁੱਕੀ ਹੈ ਆਪਣੀ ਐਪ। ਤੇ ਇੱਥੇ ਥੋੜ੍ਹਾ ਸਮਾਂ ਜ਼ਰੂਰ ਲੈਂਦੀ ਹੈ। ਇਹ ਕੰਟੀਨਿਊ ਵਿਦ ਗੂਗਲ ਹੈ ਜਿੱਥੇ ਇੱਥੇ ਕਲਿੱਕ ਕਰਨਾ ਆਪਾਂ ਨੇ ਤੇ ਆਪਣੀ ਜਿਹੜੀ ਜੀਮੇਲ ਇਹਦੇ ਨਾਲ ਅਟੈਚ ਕਰਨਾ ਚਾਹੁੰਦੇ ਹੋ ਉਹਦੇ ਤੇ ਕਲਿੱਕ ਕਰ ਦੇਣਾ। ਤੇ ਇੱਥੇ ਥੋੜ੍ਹਾ ਸਮਾਂ ਜਿਹੜਾ ਉਹ ਜ਼ਰੂਰ ਲੈਂਦੀ ਹੈ ਐਪ, ਕਿਉਂਕਿ ਸ਼ੁਰੂ 'ਚ ਇੱਕ ਵਾਰ ਜਿਹੜਾ ਸਮਾਂ ਉਹ ਜ਼ਰੂਰ ਲੈਂਦੀ ਹੈ। ਤਾਂ ਇੱਥੇ ਕੁਝ ਸਕਿੰਟ ਦਾ ਜਿਹੜਾ ਸਮਾਂ ਹੈ ਉਹ ਚੱਲ ਪੈਣਾ। ਤੇ ਇੱਥੇ ਜਿਹੜੀ ਸਟਾਰਟ ਦੀ ਆਪਸ਼ਨ ਆਉਂਦੀ ਹੈ, ਦੁਬਾਰਾ ਤੁਸੀਂ ਸਟਾਰਟ ਤੇ ਉਂਗਲ ਮਾਰਨੀ ਹੈ ਤਾਂ ਤੁਹਾਨੂੰ ਇੱਕ ਇਹਦੇ ਵਿੱਚ ਐਡਵਰਟਾਈਜ਼ਮੈਂਟ ਆਊ, ਥੋੜ੍ਹੀ ਜਿਹੀ ਮਸ਼ਹੂਰੀ ਕਹਿ ਸਕਦੇ ਹਾਂ ਆਪਾਂ, ਉਹ ਆਏਗੀ, ਉਹਨੂੰ ਦੇਖਣਾ। ਜਦੋਂ ਉਹ ਖਤਮ ਹੋ ਜਾਂਦੀ ਹੈ ਤਾਂ 30 ਮਿੰਟ ਦਾ ਜਿਹੜਾ ਸਮਾਂ ਉਹ ਦੁਬਾਰਾ ਚੱਲ ਪੈਣਾ ਤੇ ਤੁਸੀਂ ਵੇਟ ਕਰਨਾ ਉਹਨੂੰ। ਫਿਰ ਦੁਬਾਰਾ ਕਾਟੀ ਤੋਂ ਕੱਟ ਕੇ ਆਪਣਾ ਇੱਥੇ ਤੁਹਾਨੂੰ ਜਿਹੜਾ 20,000 ਕੋਇਨ ਹੈ ਉਹ ਮਿਲ ਗਿਆ ਤੇ 800 ਕੋਇਨ ਹੈ ਜਿਹੜਾ ਤੁਹਾਨੂੰ ਉਹ ਫਸਟ ਟਾਈਮ ਕਲਿੱਕ ਕਰੇ ਤੋਂ ਮਿਲ ਗਿਆ। ਇਹ ਤੁਹਾਨੂੰ ਜਦੋਂ ਤੁਸੀਂ 30-30 ਮਿੰਟ ਬਾਅਦ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜਾ 800 ਕੋਇਨ ਹੈ ਉਹ ਹਰੇਕ 30 ਮਿੰਟ ਬਾਅਦ ਮਿਲੂਗਾ। ਤੇ ਇਹਦਾ ਜਿਹੜਾ ਵਿਡਰਾ ਹੈ, ਹੁਣ ਆਪਾਂ ਵਿਡਰਾ ਬਾਰੇ ਦੱਸਦੇ ਹਾਂ ਤੇ ਇਹਦਾ ਵਿਡਰਾ ਕਿੱਦਾਂ ਹੁੰਦਾ ਹੈ। ਸੋ ਦੇਖੋ, ਜਦੋਂ ਆਪਾਂ ਇਹਨੂੰ ਓਪਨ ਕਰਾਂਗੇ, ਓਪਨ ਕਰਕੇ ਆਪਾਂ ਇਹ ਕੰਟਰੈਕਟ ਐਡਰੈਸ ਭਰਿਆ ਇਹਦੇ 'ਚ। ਇਹ ਇੱਥੋਂ ਕੰਟਰੈਕਟ ਐਡਰੈਸ ਬਾਰੇ ਮੈਂ ਤੁਹਾਨੂੰ ਦੁਬਾਰਾ ਸਾਰੀ ਜਿਹੜੀ ਜਾਣਕਾਰੀ ਹੈ ਉਹ ਦੁਬਾਰਾ ਦੇ ਦੂੰਗਾ, ਕਿਉਂਕਿ ਮੈਂ ਵਿਡਰਾ ਕੀਤਾ ਤੇ ਉਹ ਵਿਡਰਾ ਹੁੰਦਾ ਜਾਂ ਨਹੀਂ ਹੁੰਦਾ ਉਹ ਵੀ ਮੈਂ ਤੁਹਾਨੂੰ ਪੂਰਾ ਚਾਨਣਾ ਪਾਊਂਗਾ। ਪਰ ਇਹ ਵੀਡੀਓ 101% ਓਰੀਜਨਲ ਵੀਡੀਓ ਹੈ, ਕਿਉਂਕਿ ਇਹ ਚੀਜ਼ ਨਾਲ ਵੀਰੇ ਤੁਹਾਨੂੰ 20,000 ਜਿਹੜਾ ਕੋਇਨ ਆ ਉਹ ਇੱਕ ਵਾਰੀ ਮਿਲ ਜਾਣਾ, 80,000 ਕੋਇਨ ਦਾ ਵਿਡਰਾ ਵੱਜਦਾ। ਜਿਹੜਾ ਇਹਦੇ 'ਚ ਪੋਲੀਗੋਨ ਕੋਇਨ ਹੈ, ਦੋ ਕੋਇਨਾਂ ਦੀ ਮਾਈਨਿੰਗ ਹੋ ਰਹੀ ਹੈ, ਇੱਕ ਪੋਲੀਗੋਨ ਤੇ ਇੱਕ ਬਲੌਗ। ਜਿਹੜਾ ਪੋਲੀਗੋਨ ਹੈ ਉਹਦੀ ਇਸ ਵੇਲੇ ਦੀ ਜਿਹੜੀ ਕੀਮਤ ਹੈ ਉਹ ਤਕਰੀਬਨ ਤਕਰੀਬਨ 7 ਰੁਪਏ ਹੈ, ਤੇ ਪਰ ਜਿਹੜਾ ਉਹਨੇ ਆਲ ਟਾਈਮ ਹਾਈ ਲਾਇਆ ਹੋਇਆ ਉਹ 242 ਰੁਪਏ 80 ਪੈਸੇ ਦਾ ਲਾਇਆ ਹੋਇਆ।
ਤੇ ਉਹ ਹੁੰਦਾ ਕੀ ਹੈ ਵੀਰੇ ਨਾ, ਜਦੋਂ ਮੰਨ ਲਓ 4 ਤੁਹਾਡੇ ਕੋਲੇ ਮੈਟਿਕ ਹੋ ਗਈ ਤਾਂ ਤੁਸੀਂ ਉਹਨਾਂ ਨੂੰ ਸੇਲ ਕਰ ਸਕਦੇ ਹੋ, ਉਸ ਤੋਂ ਪਹਿਲਾਂ ਨਹੀਂ ਕਢਾ ਸਕਦੇ। 80,000 ਤੁਹਾਡੇ ਕੋਲੇ ਬਲੌਕ ਹੋਣਾ ਚਾਹੀਦਾ, ਤੁਸੀਂ ਫਿਰ ਵਿਡਰਾ ਮਾਰ ਸਕਦੇ ਹੋ। ਸੋ ਇਹ ਕੰਟਰੈਕਟ ਐਡਰੈਸ ਮੈਂ ਭਰ ਰਿਹਾ ਕਿਉਂਕਿ ਮੈਂ ਵਿਡਰਾ ਕਰਕੇ ਦੇਖ ਰਿਹਾ। ਮੈਂ ਆਲਰੇਡੀ ਪਹਿਲਾਂ ਹੀ ਮੰਨ ਲਓ ਪੂਰਾ ਇੱਕ 4 ਲੱਖ ਦਾ ਤੇ ਇੱਕ 80,000 ਦਾ ਜਿਹੜਾ ਵਿਡਰਾ ਹੈ ਉਹ ਮਾਰ ਰਿਹਾ, ਤਾਂ ਕਿ ਉਹ ਕਲੀਅਰ ਹੋ ਸਕੇ ਕਿ ਵਿਡਰਾ ਆਉਂਦਾ ਹੈ ਕਿ ਨਹੀਂ ਆਉਂਦਾ। ਤੇ 101% ਓਰੀਜਨਲ ਐਪ ਹੈ। ਸੋ ਤੁਸੀਂ ਇਹਦੇ ਤੇ ਨੀਚੇ ਕਲਿੱਕ ਕਰੋ ਵੀਰੇ, ਵੱਧ ਤੋਂ ਵੱਧ ਇਹਨੂੰ ਰੈਫਰ ਕਰਕੇ ਨਾ ਇਨਕਮ ਜਨਰੇਟ ਕਰੋ ਤੇ ਆਪਣੇ ਕੋਲ ਇਹਨਾਂ ਕੋਇਨਾਂ ਨੂੰ ਰੱਖੋ, ਕਿਉਂਕਿ ਜਿਹੜਾ 2025 ਆਉਣ ਵਾਲਾ ਬੁੱਲ ਰਨ ਹੈ ਉਹਦੇ 'ਚ ਤੁਸੀਂ ਬਹੁਤ ਸੋਹਣੀ ਜਿਹੜੀ ਇਨਕਮ ਉਹ ਪੈਦਾ ਕਰ ਸਕਦੇ ਹੋ। ਸੋ ਇੱਥੇ ਵੀਰੇ ਕਾਪੀ ਹੈ ਜਿਹੜਾ ਇੱਥੋਂ ਹੁੰਦਾ ਸਾਡਾ ਜਿਹੜਾ ਰੈਫਰ ਕੋਡ ਹੈ, ਤੁਸੀਂ ਆਪਣੇ ਰੈਫਰ ਕੋਡ ਦਾ ਯੂਜ਼ ਕਰਨਾ ਅੱਗੇ ਜਿਹਨੂੰ ਵੀ ਕਰਵਾਉਣਾ, ਤੇ ਤੁਹਾਨੂੰ ਵੀ 20,000 ਕੋਇਨ ਹੈ ਜਿਹੜਾ ਉਹ ਜੁਆਇਨ ਕਰਾਉਣ ਦਾ ਮਿਲੂਗਾ ਤੇ 800 ਪੁਆਇੰਟ ਤੁਹਾਨੂੰ ਜਿਹੜਾ ਅੱਧੇ ਘੰਟੇ ਦਾ ਉਹ ਮਿਲਣਾ। ਮੈਂ ਤੁਹਾਨੂੰ ਅੱਗੇ ਦਿਖਾਊਂਗਾ ਵੀ ਕਿ ਮੈਂ ਇਹ ਦੇਖੋ, ਮੈਂ ਹੁਣ ਵਿਡਰਾ ਮਾਰ ਲਿਆ ਇੱਕ 4000 ਦਾ, 4 ਲੱਖ ਦਾ ਸੌਰੀ, ਇੱਕ 80,000 ਮੇਰੇ ਵੇਟਿੰਗ 'ਚ ਨੇ। ਸੋ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗਾ ਕਿ ਮੇਰੇ ਉਹ ਵਿਡਰਾ ਹੋਏ ਨੇ ਜਾਂ ਨਹੀਂ ਹੋਏ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਮੈਂ ਅਗਲੀ ਗੱਲ ਤੁਹਾਨੂੰ ਦਿਖਾਉਣ ਲੱਗਿਆ ਕਿ ਇਹ ਜਿਹੜੇ ਕੋਇਨ ਵਿਡਰਾ ਹੈ ਮੇਰਾ ਉਹ 6-7 ਘੰਟਿਆਂ ਬਾਅਦ ਹੀ ਸਕਸੈਸਫੁਲ ਹੋ ਚੁੱਕਿਆ, ਕਿਉਂਕਿ ਉਹਦੇ ਲਈ ਮੈਨੂੰ ਥੋੜ੍ਹੀ ਅਗਲੀ ਵੀਡੀਓ ਹੈ ਜਿਹੜੀ ਉਹ ਬਣਾਉਣੀ ਪਊਗੀ, ਜਿਹੜੀ 'ਚ ਮੈਂ ਦੱਸੂੰਗਾ ਕਿ ਤੁਸੀਂ ਆਪਣਾ ਵਿਡਰਾ ਕਿੱਦਾਂ ਮਾਰਨਾ।
ਜਿਹੜੇ ਇਹ ਕੋਇਨ ਨੇ ਕੀ ਇਹ ਫੇਕ ਤਾਂ ਨਹੀਂ ਹੈਗੇ? ਸੋ ਜਿਹੜਾ
ਦੇਖੋ ਸੈਂਡ ਹੋ ਚੁੱਕੇ ਨੇ, ਉਹ ਮੈਂ ਤੁਹਾਨੂੰ ਸਾਰਾ ਅਗਲੀ ਵੀਡੀਓ 'ਚ ਦੱਸੂੰਗਾ। ਸੋ ਵੀਡੀਓ ਵਧੀਆ ਲੱਗੀ ਵੀਰੇ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਮੈਂ ਅੱਗੇ ਨੂੰ ਤੁਹਾਨੂੰ ਹੋਰ ਇਹੋ ਜਿਹੇ ਏਅਰਡਰੋਪ ਦੇ ਸਕਾਂ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਵੀਰੇ ਜਿਹੜਾ ਪੋਲੀਗੋਨ ਕੋਇਨ ਆ, ਉਹਦੇ ਜਿਹੜੇ ਮੈਂ 4 ਕੋਇਨ ਤੁਹਾਨੂੰ ਕਹਿ ਰਿਹਾ ਸੀਗਾ, ਸੋ ਉਹਨਾਂ ਦਾ ਕੀ ਪ੍ਰਾਈਸ ਹੈ ਦੇਖੋ, ਕਿਉਂਕਿ ਉੱਥੋਂ ਹੀ ਸਾਨੂੰ ਪਤਾ ਲੱਗਣਾ ਹੈ ਕਿ ਵਾਕਈ ਅਸੀਂ ਸਹੀ ਦੇਖੋ ਜੁਆਇਨ ਕਰ ਰਹੇ ਹਾਂ ਜਾਂ ਗਲਤ ਕਰ।
ਲੋ ਜੀ, ਹੁਣ ਆਪਾਂ ਖੋਲ੍ਹਿਆ।
ਕੋਇਨ ਗੀਕੋ ਦੇਖੋ, ਜਿਹਦੇ 'ਚ ਮੈਂ ਤੁਹਾਨੂੰ ਪੋਲੀਗੋਨ ਦੀ ਜਿਹੜੀ ਕੀਮਤ ਆ ਉਹ ਦਿਖਾਉਣ ਲੱਗਿਆ। ਇਹ ਕੋਈ ਵੀ ਫੇਕ ਨਹੀਂ ਐਪ ਜੀ, ਇਹਨੂੰ ਤੁਸੀਂ ਆਪਣੇ ਫੋਨ ਤੇ ਵੀ ਖੋਲ੍ਹ ਸਕਦੇ ਹੋ। ਦੇਖੋ ਪੋਲੀਗਨ ਮੈਟਿਕ ਦੇ ਨਾਂ ਤੇ ਇਹ ਕੋਇਨ ਹੈ ਜਿਹੜਾ 18ਵੇਂ ਜਾਂ 20ਵੇਂ ਰੈਂਕ ਤੇ ਚੱਲ ਰਿਹਾ ਇਸ ਵੇਲੇ। ਦੇਖੋ ਜਿਹੜੀ ਡਾਲਰਾਂ ਦੀ ਕੀਮਤ ਹੈ ਮੈਂ ਤੁਹਾਨੂੰ ਉਹ ਵੀ ਦਿਖਾ ਰਿਹਾ, ਤੇ ਜਿਹੜੀ INR ਦੀ ਕੀਮਤ ਹੈ, ਰੁਪਇਆਂ ਦੀ ਕੀਮਤ ਹੈ, ਮੈਂ ਤੁਹਾਨੂੰ ਉਹ ਵੀ ਦਿਖਾ ਰਿਹਾ। ਦੇਖੋ ਆਪਾਂ ਮਾਰਕੀਟ ਕੈਪ ਤੇ ਗਏ ਹਾਂ ਹੁਣ, ਕਿਉਂਕਿ ਆਲ ਟਾਈਮ ਇਹਦਾ 282 ਦਾ, ਸੋ 2025 'ਚ ਸ਼ਾਇਦ ਇਹ 500 ਪਲੱਸ ਵੀ ਹੋ ਸਕਦਾ। ਸੋ ਇਹਨਾਂ ਨੂੰ ਵੀਰੇ ਜਿੰਨਾ ਵੱਧ ਤੋਂ ਵੱਧ ਕੋਇਨ ਕਰ ਸਕਦੇ ਹੋ ਕਰੋ, ਤਾਂ ਕਿ ਤੁਸੀਂ ਵੱਧ ਤੋਂ ਵੱਧ ਇਨਕਮ ਜਨਰੇਟ ਕਰ ਸਕੋ। ਸੋ।
ਤੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਅੰਦਰ ਮੇਰਾ ਜੁਆਇਨ link ਹੈ ਤੇ ਮੇਰਾ telegram link ਹੈ। ਸੋ ਉੱਥੋਂ ਤੁਸੀਂ ਮੇਰੇ ਨਾਲ ਜੁਆਇਨ ਹੋ ਕੇ ਜੇਕਰ ਕੋਈ ਵੀ ਤੁਹਾਨੂੰ ਕੁਐਸਚਨ ਹੈ ਵੀਰੇ, ਕੋਈ ਪ੍ਰਸ਼ਨ ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ, ਤਾਂ ਮੈਨੂੰ ਮੇਰੇ ਟੈਲੀਗ੍ਰਾਮ ਚੈਨਲ 'ਤੇ ਜਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਨੂੰ ਉਹਦਾ ਜਵਾਬ ਹੈ ਜਿਹੜਾ ਉਹ ਜਲਦੀ ਦੇ ਦੂੰਗਾ। ਸੋ ਉਦੋਂ ਤੱਕ ਲਈ ਵੀਰੇ ਸਤਿ ਸ਼੍ਰੀ ਅਕਾਲ। ਕੋਈ ਗਲਤੀ ਹੋਈ ਹੋਵੇ ਤਾਂ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦੇਣਾ।